ਇੰਟਰਵਿਊ ਦੇ ਮੁਤਾਬਕ ਇਹ ਸੀ ਗੱਲ ਵੀ ਇੱਕ ਮਾਂ ਆਪਣੇ ਬੱਚਿਆਂ ਨੂੰ ਛੱਡ ਕੇ ਤੇ ਇੱਕ ਪਤਨੀ ਆਪਣੇ ਪਤੀ ਨੂੰ ਛੱਡ ਕੇ ਚਲੇ ਜਾਂਦੀ ਹੈ। ਕਿ ਬਾਈ ਜੀ ਕਹਿੰਦੇ ਆ ਵੀ ਇਹਨਾਂ ਦੀ ਪਤਨੀ ਤੇ ਆ ਮਾਸੂਮ ਦੋ ਬੱਚੇ, ਇਹਨਾਂ ਦੀ ਮਾਂ, ਇਹਨਾਂ ਦੀ ਮਾਤਾ ਦਵਾਈ ਲੈਣ ਘਰ ਤੋਂ ਗਈ ਪਰ ਮੁੜ ਕੇ ਨਹੀਂ ਆਈ। ਆ ਗਈ ਤੁਹਾਡੀ ਪਤਨੀ?
ਹਾਂਜੀ, ਆ ਗਈ ਜੀ, ਮਿਲ ਗਏ ਜੀ। ਇਹ ਵੀਰ ਦੀ ਬਲੌ ਬਦੌਲਤ ਨਾਲ ਮਿਲੇ ਆ ਜੀ, ਨਹੀਂ ਸਾਨੂੰ ਲੱਭ ਨਹੀਂ ਸੀ ਸਕਦੀ ਜੀ ਇਹ।
ਮੌਕਾ ਤੁਸੀਂ ਜਾਣਾ ਚਾਹੁੰਦੇ ਹੋ ਆਪਣੇ ਪਰਿਵਾਰ ਦੇ ਕੋਲ? ਬੱਚੇ ਬੱਚਿਆਂ ਦਾ ਤੁਹਾਨੂੰ ਨਹੀਂ, ਬੱਚਿਆਂ ਦਾ ਵੀ ਤਰਸ ਨਹੀਂ ਤੁਹਾਨੂੰ?
ਮੈਂ ਨਹੀਂ ਜਾਣਾ ਹੈਗਾ।
ਨਹੀਂ, ਬੱਚਿਆਂ ਦਾ ਕਿਉਂ ਨਹੀਂ ਤਰਸ ਤੁਹਾਨੂੰ? ਇੰਨੀ ਨਿਰਦਈ ਮਾਂ ਨਾ ਨਾ ਬਣ ਮੇਰੀ ਭੈਣੇ। ਵੈਸੇ ਮੈਂ ਚਾਹੁੰਦਾ ਨਹੀਂ ਸੀ ਪਰਸਨਲੀ ਤੌਰ ਤੇ ਵੀ ਇਸ ਤਰ੍ਹਾਂ ਆਪਾਂ ਕਰੀਏ, ਪਰ ਅੱਜ ਉਹ ਆ ਗਈ। ਉਹ ਕੀ ਕਹਿੰਦੀ, ਕਿੱਥੇ ਗਈ ਸੀਗੀ ਬਾਈ?
ਉਹ ਜੀ ਆਪਣਾ ਦੱਸ ਨਹੀਂ ਜੀ ਰਹੀ, ਉਹ ਦੱਸਦੀ ਹੈ ਜੀ ਕਿ ਮੈਂ ਫਤਿਹਗੜ੍ਹ ਗੁਰਦੁਆਰੇ ਦੇ ਵਿੱਚ ਰਹਿੰਦੀ ਸੀ ਜੀ।
ਭੈਣ ਕਹਿਣ ਨੂੰ ਦਿਲ ਤਾਂ ਨਹੀਂ ਕਰਦਾ ਜੋ ਤੁਸੀਂ ਕੀਤਾ ਕੰਮ, ਪਰ ਕੀ ਇੱਕ ਚੰਗੀ ਮਾਂ ਨਹੀਂ ਬਣ ਸਕਦੀ ਤੂੰ? ਬਣ ਸਕਦੀ ਚੰਗੀ ਮਾਂ?
ਮੈਂ ਨਹੀਂ ਜਾਣਾ ਹੈਗਾ ਉੱਥੇ।
ਬੱਚੇ ਕੀ ਕਿੱਥੇ ਰੱਖਣੇ ਫਿਰ? ਪਰ ਜਿਹੜੀ ਇਹਨਾਂ ਦੀ ਸੱਸ ਆ ਉਹ ਤਾਂ ਇਹਨਾਂ ਦਾ ਹੱਕ ਹਾ- ਸਾਥ ਦੇ ਰਹੀ ਆ। ਉਹ ਕਹਿੰਦੀ ਮੇਰੀ ਧੀ ਗਲਤ ਹੈ।
ਹਾਂ, ਕਹਿ ਰਹੀ ਹੈ।
ਕੋਈ ਮਾਤਾ ਜੀ, ਕੀ ਕਿਵੇਂ?
ਜਾ ਗੱਲ ਕਰ ਜਾ ਕੇ ਮੇਰੇ ਕੋਲ ਨਾ। ਮੈਂ ਸਰ, ਮੇਰੇ ਕੋਲ ਨਹੀਂ ਕੋਈ ਰਿਸ਼ਤਾ ਹੈਗਾ, ਮੈਂ ਨਹੀਂ ਰੱਖਣੀ ਹੈਗੀ, ਆਪਣੀ ਜਿੱਥੇ ਮਰਜ਼ੀ ਜਾਵੇ ਬਸ।
ਫਤਿਹਗੜ੍ਹ ਕਹਿੰਦੀ ਹੈ ਜੀ ਵੀ ਮੈਂ ਫਤਿਹਗੜ੍ਹ ਰਹੀ ਹੈ, ਤੁਹਾਨੂੰ ਲੱਗਦਾ?
ਫਤਿਹਗੜ੍ਹ ਦਾ ਬਹਾਨੇ ਲਾਉਂਦੀ ਹੈ ਜੀ, ਕਿਸੇ ਨਾਲ ਨਿਕਲ ਕੇ ਗਈ ਹੈ।
ਕੁੜੀ ਦੇ ਫੁੱਫੜ ਹੋ, ਪਰ ਫੇਰ ਵੀ ਤੁਸੀਂ ਕਹਿੰਦੇ ਹੋ ਵੀ ਭਾਈ ਧੀ ਨੇ ਗਲਤ ਕੀਤਾ।
ਬਿਲਕੁਲ ਗਲਤ ਕੀਤਾ ਜੀ। ਬੱਚਾ ਆਪਣਾ ਹੈ, ਚਾਹੇ ਕਿਸੇ ਦਾ, ਜਿਹੜਾ ਬੱਚਾ ਗਲਤ ਆ ਉਹਨੂੰ ਗਲਤ ਹੀ ਕਹਿਣਾ ਪੈਂਦਾ। ਆਪਣਾ ਬੱਚਾ ਹੈ, ਇਹਨੇ ਗਲਤੀ ਕੀਤੀ ਆ।
ਉਹਨੂੰ ਅੱਜ ਸਮਝਣਾ ਚਾਹੀਦਾ। ਮੈਂ ਵੀ ਉਹਨੂੰ ਕਹਿ ਲਿਆ ਵੀ ਭਾਈ ਗਲਤੀਆਂ ਚਲੋ ਹੋ ਗਈਆਂ, ਵੱਡੀ ਗਲਤੀ ਹੋ ਗਈ, ਹਲੇ ਵੀ ਉਹ ਤਾਂ ਮਾਫ ਕਰਨ ਨੂੰ ਤਿਆਰ ਸੀਗੇ ਜੀ, ਪਰ
ਲਾਉਂਦੇ ਆ ਜੀ, ਹਜੇ ਮੌਕਾ ਸੰਭਲ ਲਵੇ ਤਾਂ ਬਹੁਤ ਚੰਗੀ ਗੱਲ ਉਹਦੇ ਵਾਸਤੇ, ਨਹੀਂ ਤਾਂ ਸਾਰੀ ਜ਼ਿੰਦਗੀ ਪਛਤਾਵਾ ਹੀ ਪਛਤਾਵਾ ਉਹਦੇ ਵਾਸਤੇ।
ਤੇ ਇਹਦੀ ਉੱਨੀ ਪੰਜ ਨੂੰ ਡੀ ਡੀ ਆਰ ਪਾਈ ਆ, ਗੁੰਮਸ਼ੁਦਗੀ ਵੀ ਗੁੰਮ ਹੋ ਗਈ ਹੈ। ਅੱਜ ਇਹ ਖੁਦ ਆਈ ਆ ਆਪਣੇ ਮਾਤਾ ਦੇ ਨਾਲ ਤੇ ਚੌਕੀ ਦੇ ਵਿੱਚ ਇਹਨਾਂ ਆਪਣੀ ਸਾਡੇ ਕੋਲ ਸਟੇਟਮੈਂਟ ਦਰਜ ਕਰਾਈ ਆ ਕਿ ਵੀ ਮੈਂ ਆਪਣੀ ਮਰਜ਼ੀ ਨਾਲ ਗਈ ਸੀਗੀ ਆਪਣੇ ਬੱਚੇ ਛੱਡ ਕੇ।
ਜਿਵੇਂ ਹੁਣ ਇਹ ਦੱਸ ਰਹੇ ਜਿਵੇਂ ਇੱਥੇ ਜੀ ਗੁੰਮਸ਼ੁਦਗੀ ਦੀ ਰਿਪੋਰਟ ਸੀ, ਫਿਰ ਤਾਂ ਜੀ ਪ੍ਰਸ਼ਾਸਨ ਤੇ ਵੀ ਸਵਾਲ ਆ ਜਾਂਦੇ ਜੀ ਵੀ ਭਾਈ ਢਾਈ ਮਹੀਨਿਆਂ 'ਚ ਤਾਂ ਜਿਹੜੀ ਫਤਿਹਗੜ੍ਹ ਕੁੜੀ ਸੀ ਜਿਹੜੀ ਬਾਹਰ ਵੀ ਰੁਕਦੀ ਰਹੀ ਹੈ ਜੀ, ਉਹ ਲੱਭੇ ਨਹੀਂ ਪਾਏ ਪੁਲਿਸ ਵਾਲੇ ਜੀ।
ਇਹ ਗਿਆ ਉਹ ਨਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਰਹੀ ਆ, ਪਰ ਇਹ ਇੰਨੀ ਦੇਰ ਦੋ ਢਾਈ ਮਹੀਨੇ ਕੋਈ ਨਾਗਰਿਕ ਕੋਈ ਵੀ ਹੋਵੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਰਹਿ ਸਕਦਾ, ਨਾ ਹੀ ਗੁਰਦੁਆਰਾ ਸਾਹਿਬ ਵਾਲੇ ਇੰਨਾ ਸਮਾਂ ਦਿੰਦੇ ਨੇ ਕਿਸੇ ਨੂੰ ਰਹਿਣ।
ਵਿੱਚ ਕਿਵੇਂ ਦਾ ਇਹਦਾ ਸੁਭਾਅ ਜੀ?
ਨਹੀਂ, ਵਧੀਆ ਸੁਭਾਅ ਪੂਰੇ ਪਰਿਵਾਰ ਦਾ ਜੀ, ਇੱਕ ਨੰਬਰ ਹੈ ਪਿੰਡ ਸੁਭਾਅ ਜੀ। ਤੀਹ ਪੈਂਤੀ ਕਿੱਲੇ ਖੇਤੀ ਕਰਦੇ ਆ ਤੇ ਕਾਰਪੈਂਟਰ ਕੰਮ ਵੀ ਕਰਦਾ ਮੁੰਡਾ, ਮਿਹਨਤੀ ਪਰਿਵਾਰ ਹੈ ਬਿਲਕੁਲ।
ਕਿੰਨੀ ਖੇਤੀ ਕਰਦੇ ਜੀ?
ਤੀਹ ਪੈਂਤੀ ਕਿੱਲੇ ਜੀ।
ਤੀਹ ਪੈਂਤੀ ਕਿੱਲੇ ਬਾਈ ਕੋਲ?
ਇਕੱਲਾ ਹੀ ਕਰਦਾ ਜੀ, ਠੇਕੇ ਠੇਕੇ ਵਾ ਜੀ, ਠੇਕੇ ਤੇ ਕਰਦਾ ਜੀ।
ਕੁੱਲੇ ਖੇਤੀ ਤੁਸੀਂ ਤੀਹ ਪੈਂਤੀ ਕਿੱਲੇ ਦੀ ਕਰਦੇ ਹੋ ਬਾਈ?
ਕਰਦੇ ਆ ਜੀ, ਕਰਦੇ ਆ, ਕਰਦੇ ਆ ਜੀ ਤੀਹ ਪੈਂਤੀ।
ਅੱਛਾ, ਛੇ ਸੱਤ ਮੱਝਾਂ ਰੱਖੀਆਂ ਵੀਆਂ, ਫਿਰ ਕੂੜਾ ਕਰ ਬਹੁਤ ਚੁਕਾਉਂਦੇ ਹੋਣੇ ਮੱਝਾਂ ਦਾ ਗੋਹਾ ਕੂੜਾ?
ਉਹ ਅਸੀਂ ਆਪੇ ਚੱਕ ਦਿੰਦਾ ਜੀ ਮੈਂ।
ਅੱਛਾ।
ਮਿੰਟ ਦਸ ਦਾ ਕੰਮ ਆ ਜੀ ਚੱਕਣਾ ਜੀ ਇਹ, ਜਦੇ ਚੱਕ ਕੇ ਜੀ ਮੈਂ ਆਪਣਾ ਆਪਣਾ ਕੰਮ ਨੂੰ ਲੰਘ ਜਾਂਦਾ ਜੀ।
ਤੰਗ ਕਰਦਾ ਸੀਗਾ ਤੇ ਇੱਕ ਗੱਲ ਕਹੀ ਸੀ ਵੀ ਨਾ ਵੀ ਉਹ ਗਹਿਣੇ ਵੀ ਲੈ ਗਈ, ਤੇ ਹੋਇਆ ਇਸ ਤਰ੍ਹਾਂ ਜੀ?
ਗਹਿਣੇ ਲੈ ਗਈ ਜੀ,
ਉਹ ਕਹਿੰਦੀ ਮੈਂ ਲੈ ਕੇ ਨਹੀਂ ਗਈ ਕੁਛ।
ਸਭ ਕੁਝ ਚੱਕ ਲੈ ਗਈ ਜੀ। ਬੱਚਿਆਂ ਦੇ ਵੀ ਗਹਿਣੇ ਚੱਕ ਲੈ ਗਈ ਜਿਹੜੇ ਬੱਚਿਆਂ ਨੂੰ ਕਿਰਾਏ ਤੇ। ਇਹਦੇ ਛਾਂਟੀ ਕਰੀ ਹੈ ਜਿੱਦਣ ਤੇ ਗਈ ਹੈ, ਅਸੀਂ ਅੰਦਰ ਛਾਂਟਿਆ ਤਾਂ ਅੰਦਰ ਤੇ ਉਹ ਮਰਦਾਂ ਵਾਲੇ ਸਭ ਕੁਛ ਨਿਕਲੇ ਵਿੱਚੋਂ, ਅਸੀਂ ਲਿਫਾਫੇ ਵਿੱਚ ਬੰਨੇ ਪਿਆ।
ਪਰ ਇੱਕ ਗੱਲ ਬਹੁਤ ਵੱਡੀ ਦੇਖੋ ਜੀ, ਧੀਆਂ ਨੂੰ ਲੋਕ ਕ- ਸਤਿਕਾਰ ਅਸੀਂ ਕਹਿੰਦਾ ਸਮਾਜ ਦੇ ਵਿੱਚ ਹੋਣਾ ਚਾਹੀਦਾ, ਪਰ ਆਹ ਗੱਲਾਂ ਤੋਂ ਡਰ ਜਾਂਦੇ ਆ।
ਦਸ ਪਰਸੈਂਟ ਨੇ ਸਾਰੀ ਦੁਨੀਆ ਵਿੱਚ ਗੰਦ ਪਵਾਇਆ ਹੋਇਆ।
ਹਾਂਜੀ।
ਹਾਂਜੀ, ਇੱਕ ਉਹ ਸਰਕਾਰ ਨੇ ਖੁੱਲ੍ਹ ਦਿੱਤੀ ਹੋਈ ਆ ਵੀ ਜਿੱਥਾ ਮਰਜ਼ੀ ਜਾ ਸਕਦੀ, ਜਿੱਥਾ ਮਰਜ਼ੀ ਫਿਰ ਸਕਦੀ, ਫੋਨ ਲੈ ਕੇ ਫਿਰ ਸਕਦੀ, ਜਿਹਨੂੰ ਮਰਜ਼ੀ ਰਾਤ ਨੂੰ ਬੁਲਾ ਸਕਦੀ ਹੈ।
ਜੇ ਕਾਨੂੰਨ ਦੇ ਵਿੱਚ।
ਕਾਨੂੰਨ ਗਲਤ ਆ।
ਸਤਿ ਸ਼੍ਰੀ ਅਕਾਲ ਜੀ। ਕੁਝ ਦਿਨ ਪਹਿਲਾਂ ਇੱਕ ਵੀਡੀਓ ਵਿਖਾਈ ਸੀਗੀ ਤੁਹਾਨੂੰ, ਇੱਕ ਵੀਰ ਦੇ ਵਾਰ-ਵਾਰ ਕਹਿਣ ਤੋਂ ਬਾਅਦ ਉਹ ਇੰਟਰਵਿਊ ਅਸੀਂ ਕੀਤੀ ਸੀਗੀ। ਉਸ ਇੰਟਰਵਿਊ ਦੇ ਮੁਤਾਬਕ ਇਹ ਸੀ ਗੱਲ ਵੀ ਇੱਕ ਮਾਂ ਆਪਣੇ ਬੱਚਿਆਂ ਨੂੰ ਛੱਡ ਕੇ ਤੇ ਇੱਕ ਪਤਨੀ ਆਪਣੇ ਪਤੀ ਨੂੰ ਛੱਡ ਕੇ ਚਲੇ ਜਾਂਦੀ ਹੈ। ਢਾਈ ਮਹੀਨੇ ਹੋ ਗਏ, ਵੀਰ ਕਹਿੰਦਾ ਮੈਂ ਕਦੇ ਇੱਧਰ ਕਦੇ ਉੱਧਰ, ਪੁਲਿਸ ਕੰਪਲੇਂਟ ਵੀ ਗੁੰਮਸ਼ੁਦਗੀ ਦੀ ਲਿਖਾਈ ਹੋਈ ਹੈ, ਪਰ ਉਹਦੇ ਬਾਵਜੂਦ ਵੀ ਉਹ ਕੁੜੀ ਨਹੀਂ ਮਿਲੀ। ਵੀ ਤੁਸੀਂ ਇੰਟਰਵਿਊ ਕਰੋ, ਸਾਨੂੰ ਪੂਰੀ ਉਮੀਦ ਹੈ ਵੀ ਉਹ ਕੁੜੀ ਬਾਹਰ ਆਊਗੀ। ਤਾਂ ਬਾਈ ਜੀ ਉਹ ਇੰਟਰਵਿਊ ਕੀਤੀ ਅਸੀਂ ਤੇ ਹੋਇਆ ਵੀ ਉਵੇਂ ਹੀ ਵੀ ਅੱਜ ਪੰਜਵਾਂ ਦਿਨ ਹੈ ਤੇ ਪੰਜਵੇਂ ਦਿਨ ਕੁੜੀ ਪੁਲਿਸ ਚੌਂਕੀ ghanauli Ropar ਵਿੱਚ ਪਾਈ ਗਈ। ਇੱਥੇ ਆ ਜਾਂਦੀ ਹੈ ਉਹ, ਜਾਂ ਉਹ ਆਪਣੀ ਮਾਤਾ ਕੋਲ ਜਾਂਦੀ ਹੈ, ਤਾਂ ਉਹ ਅਜੇ ਕਹਿ ਨਹੀਂ ਸਕਦੇ। ਇਸ ਟਾਈਮ ਇਹ ਪੁਲਿਸ ਚੌਂਕੀ ਹੈ ਜੀ, ਉਹਦੇ ਬਾਹਰ ਹੀ ਆਪਾਂ ਖੜ੍ਹੇ ਹਾਂ, ਅੰਦਰ ਗੱਲਬਾਤ ਹੁੰਦੀ ਹੈ। ਤਾਂ ਵੀਰ ਸੀ ਮੇਵਾ ਸਿੰਘ, ਤੇ ਮੇਵਾ ਸਿੰਘ ਦੇ ਨਾਲ ਉਸ ਦਿਨ ਆਪਾਂ ਗੱਲਬਾਤ ਕੀਤੀ ਸੀ। ਤੇ ਹਾਂਜੀ ਬਾਈ, ਕਿਵੇਂ ਹੋ, ਠੀਕ ਹੋ?
ਹਾਂਜੀ ਵੀਰ ਜੀ, ਬਹੁਤ ਵਧੀਆ ਜੀ, ਠੀਕ ਠਾਕ ਆ ਜੀ।
ਤੇ ਆ ਗਈ ਤੁਹਾਡੀ ਪਤਨੀ?
ਹਾਂਜੀ ਆ ਗਈ ਜੀ, ਮਿਲ ਗਏ ਜੀ।
ਹੂੰ
ਇਹ ਵੀਰ ਦੀ ਬਲੌ ਬਦੌਲਤ ਨਾਲ ਮਿਲੇ ਆ ਜੀ, ਨਹੀਂ ਸਾਨੂੰ ਲੱਭ ਨਹੀਂ ਸੀ ਸਕਦੀ ਜੀ ਇਹ।
ਹੂੰ
ਸਾਡੀ ਤਾਂ ਅੱਖਾਂ ਮੂਹਰੇ ਪਾਣੀ ਪਾ ਕੇ ਚਲ ਗਈ ਜੀ। ਅਸੀਂ ਤਾਂ ਜੀ ਬਹੁਤ ਲੱਭੀ ਆ ਜੀ, ਸਾਨੂੰ ਮਿਲੀ ਨਹੀਂ, ਸਾਡੇ ਵੀਰ ਨੇ ਜੀ ਤਾਂ ਮਿਲੀ ਹੈ ਜੀ ਸਾਨੂੰ।
ਚਲੋ ਕੋਈ ਨਹੀਂ, ਉਹ ਹੈ ਨਾ, ਤੇ ਆਪਾਂ ਵੈਸੇ ਮੈਂ ਚਾਹੁੰਦਾ ਨਹੀਂ ਸੀ ਪਰਸਨਲੀ ਤੌਰ 'ਤੇ ਵੀ ਇਸ ਤਰ੍ਹਾਂ ਆਪਾਂ ਕਰੀਏ, ਪਰ ਅੱਜ ਉਹ ਆ ਗਈ। ਉਹ ਕੀ ਕਹਿੰਦੀ, ਕਿੱਥੇ ਗਈ ਸੀਗੀ ਬਾਈ?
ਉਹ ਜੀ ਆਪਣਾ ਦੱਸ ਨਹੀਂ ਜੀ ਰਹੀ, ਉਹ ਦੱਸਦੀ ਆ ਜੀ ਕਿ ਮੈਂ ਫਤਿਹਗੜ੍ਹ ਗੁਰਦੁਆਰੇ ਦੇ ਵਿੱਚ ਰਹਿੰਦੀ ਸੀ ਜੀ।
ਹੂੰ ਹਾਂ।
ਬਸ ਉਹਦੇ ਬਾਅਦ ਅੱਗੇ ਗੱਲ ਨਹੀਂ ਜੀ ਕਰਦੀ ਕੋਈ ਵੀ ਜੀ।
ਉਹਨਾਂ ਇੱਕ ਕੰਪਲੇਂਟ ਅੰਦਰ ਲਿਖਾਈ ਹੈ ਲਿਖਤੀ ਰੂਪ 'ਚ ਵੀ ਮੈਂ ਬਿਨਾਂ ਸਹੁਰਿਆਂ ਨੂੰ ਪੁੱਛੇ ਤੇ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਫਤਿਹਗੜ੍ਹ ਸਾਹਿਬ ਚਲ ਗਈ, ਕਿਉਂਕਿ ਮੇਰਾ ਸਹੁਰਾ ਪਰਿਵਾਰ ਮੈਨੂੰ ਤੰਗ ਬਹੁਤ ਕਰਦਾ ਸੀ। ਤੇ ਮਾਰ ਕੁੱਟ ਕਰਦੇ ਸੀ ਤੁਸੀਂ ਉਹਦੀ?
ਨਾ ਜੀ, ਕਦੇ ਵੀ ਅੱਜ ਤੱਕ ਕਦੇ ਕੁੱਟੀ ਨਹੀਂ ਜੀ ਹੈਗੀ ਜੀ ਅਸੀਂ, ਨਾ ਮੈਂ ਕਦੇ ਉਹਨੂੰ ਫਾਲਤੂ ਬੋਲਿਆ ਜੀ।
ਹਾਂ।
ਨਿਆਣੇ ਵੀ ਮੈਂ ਆਪਣੇ ਆਪ ਪਾਲਦਾ ਤਾ ਜੀ।
ਅੱਛਾ।
ਜਦ ਇਹਨੇ ਮੈਨੂੰ ਕਹਿਣਾ ਜੀ, ਮੈਂ ਜਦੇ ਇਹਦੀ ਮਾਤਾ ਕੋਲ ਜਦੇ ਹੀ ਚੱਲ ਜਾਂਦਾ ਤਾ ਜੀ ਲੈ ਕੇ ਜੀ।
ਅੱਛਾ।
ਹਾਂਜੀ।
ਤੇ ਪਿੰਡ ਦੇ ਹੁਣ ਕੋਈ ਪੰਚਾਇਤ ਮੈਂਬਰ ਵੀ ਆਇਆ ਤੁਹਾਡੇ ਨਾਲ?
ਹਾਂਜੀ, ਪਿੰਡ ਦਾ ਜੀ ਸਾਡੇ ਸਰਪੰਚ ਦਾ ਸਰਪੰਚ ਹੈ ਜੀ ਮੋਹਤਬਾਰ ਜੀ।
ਠੀਕ ਹੈ, ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਤੁਹਾਡਾ?
ਮੁਕੇਸ਼ ਸਿੰਘ ਹੈ ਜੀ।
ਹਾਂਜੀ, ਮੁਕੇਸ਼ ਸਿੰਘ।
ਮੁਕੇਸ਼।
ਠੀਕ ਆ ਮੁਕੇਸ਼ ਜੀ, ਕਦੇ ਇਹਨਾਂ ਦੇ ਪਰਿਵਾਰ ਵੱਲੋਂ ਜਾਂ ਉਸ ਧੀ ਵੱਲੋਂ ਉਹਨੇ ਕੰਪਲੇਂਟ ਲਿਖਾਈ ਆ ਵੀ ਮੈਂ ਤਾਂ ਭਾਈ ਸਹੁਰੇ ਪਰਿਵਾਰ ਨਾਲ ਬਹੁਤ ਦੁਖੀ ਕਰ ਲਈ, ਕੁੱਟਮਾਰ ਮੇਰੀ ਬਹੁਤ ਕਰਦੇ ਸੀਗੇ ਇਹ ਪਰਿਵਾਰ, ਤੇ ਇਹਨਾਂ ਤੋਂ ਤੰਗ ਹੋ ਕੇ ਮੈਂ ਫਤਿਹਗੜ੍ਹ ਚਲੇ ਗਈ ਬਿਨਾਂ ਪੁੱਛੇ ਤੋਂ?
ਨਹੀਂ ਭਾਜੀ, ਕਦੇ ਵੀ ਪੰਜ ਸਾਲ 'ਚ ਸਾਡੇ ਟਾਈਮ 'ਚ ਇੱਕ ਵਾਰੀ ਕੰਪਲੇਂਟ ਨਹੀਂ ਆਈ, ਕਦੇ ਸੁਣਿਆ ਨਹੀਂ ਹੈਗਾ ਵੀ ਇਹਨਾਂ ਨੇ ਕਦੇ ਤੰਗ ਪਰੇਸ਼ਾਨ ਕੀਤਾ ਹੈ। ਇੱਦਾਂ ਦੀ ਕੋਈ ਗੱਲ ਨਹੀਂ ਹੋਈ ਇਹਨਾਂ ਦੀ।
ਤੇ ਇਹ ਵੈਸੇ ਨੌਜਵਾਨ ਤੁਹਾਨੂੰ ਲੱਗਦਾ ਵੀ ਇਹ ਕੁੱਟ ਦੂਗਾ ਜਾਂ ਤੰਗ ਪਰੇਸ਼ਾਨ ਕਰਦਾ ਹੋਊ?
ਨਹੀਂ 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 ਜੀ, ਬਿਲਕੁਲ ਨਹੀਂ ਕੁੱਟ ਸਕਦੇ ਇਹ ਤਾਂ ਜੀ।
ਅੱਛਾ ਜੀ।
ਨਹੀਂ ਨਹੀਂ ਜੀ, ਬਿਲਕੁਲ ਮਿਹਨਤੀ ਹੈ।
ਪਿੰਡ ਦੇ ਵਿੱਚ ਕਿਵੇਂ ਦਾ ਇਹਦਾ ਸੁਭਾਅ ਜੀ?
ਨਹੀਂ, ਵਧੀਆ ਸੁਭਾਅ ਪੂਰੇ ਪਰਿਵਾਰ ਦਾ ਜੀ, ਇੱਕ ਨੰਬਰ ਹੈ ਪਿੰਡ ਸੁਭਾਅ ਜੀ। ਤੀਹ ਪੈਂਤੀ ਕਿੱਲੇ ਖੇਤੀ ਕਰਦੇ ਆ ਤੇ ਕਾਰਪੈਂਟਰ ਕੰਮ ਵੀ ਕਰਦਾ ਮੁੰਡਾ, ਮਿਹਨਤੀ ਪਰਿਵਾਰ ਹੈ ਬਿਲਕੁਲ।
ਕਿੰਨੀ ਖੇਤੀ ਕਰਦੇ ਜੀ?
ਤੀਹ ਪੈਂਤੀ ਕਿੱਲੇ ਜੀ।
ਤੀਹ ਪੈਂਤੀ ਕਿੱਲੇ ਬਾਈ ਕੋਲ
ਇਕੱਲਾ ਇਕੱਲਾ ਹੀ ਕਰਦਾ ਜੀ, ਠੇਕੇ ਠੇਕੇ ਵਾ ਜੀ, ਠੇਕੇ ਤੇ ਕਰਦਾ ਜੀ।
ਠੇਕੇ ਤੇ। ਕੁੱਲੇ ਖੇਤੀ ਤੁਸੀਂ ਤੀਹ ਪੈਂਤੀ ਕਿੱਲੇ ਦੀ ਕਰਦੇ ਹੋ ਬਾਈ?
ਕਰਦੇ ਆ ਜੀ, ਕਰਦੇ ਆ, ਕਰਦੇ ਆ ਜੀ ਤੀਹ ਪੈਂਤੀ ਨੇ।
ਅੱਛਾ ਜੀ।
ਪੰਜੇ ਭਾਈ ਆ, ਪੰਜੇ ਭਾਈ ਮਿਹਨਤੀ ਆ ਪੂਰੇ ਜੀ, ਉਹ ਅਲੱਗ ਅਲੱਗ ਕੰਮ ਕਰਨ ਲੱਗੇ ਹੋਏ ਸਾਰੇ ਮੱਝਾਂ ਜੀ।
ਅੱਛਾ, ਛੇ ਸੱਤ ਮੱਝਾਂ ਰੱਖੀਆਂ ਵੀਆਂ, ਫਿਰ ਕੂੜਾ ਕਰ ਬਹੁਤ ਚੁਕਾਉਂਦੇ ਹੋਣੇ ਮੱਝਾਂ ਦਾ ਗੋਹਾ ਕੂੜਾ?
ਉਹ ਅਸੀਂ ਆਪੇ ਚੱਕ ਦਿੰਦਾ ਜੀ ਮੈਂ।
ਨਾ ਜੀ ਨਾ,
ਅੱਛਾ
ਮਿੰਟ ਦਸ ਦਾ ਕੰਮ ਆ ਜੀ ਚੱਕਣਾ ਜੀ ਇਹ, ਜਦੇ ਚੱਕ ਕੇ ਜੀ ਮੈਂ ਆਪਣਾ ਆਪਣਾ ਕੰਮ ਨੂੰ ਲੰਘ ਜਾਂਦਾ ਜੀ।
ਅੱਛਾ।
ਹਾਂ ਜੀ, ਬਾਪੂ ਸਾਡਾ ਜੀ ਮੱਝਾਂ ਮੁੱਝਾਂ ਨੂੰ ਕੱਖ ਪਾ ਕੇ ਜੀ ਅਸੀਂ ਕੰਮ ਨੂੰ ਚੱਲ ਜਾਂਦੇ ਆ ਜੀ, ਬਾਪੂ ਸਾਡਾ ਮੱਝਾਂ ਮੁੱਝਾਂ ਨੂੰ ਕੱਖ ਪਾ ਕੇ ਨਲਾ ਕੇ ਪਾ ਦਿੰਦਾ ਜੀ।
ਤਾਂ ਕਿਸੇ ਗੱਲ ਦੀ ਕੋਈ ਮਿਹਨਤ ਕਿ ਗੁਰਬਤ ਤੋਂ ਤੰਗ ਹੋ ਕੇ ਭਾਈ ਕਈ ਵਾਰ ਚੱਲ ਜਾਂਦਾ, ਫਿਰ ਤਾਂ ਕੋਈ ਤੰਗੀ ਨਹੀਂ ਤੁਹਾਡੇ ਬਾਈ?
ਕੋਈ ਵੀ ਤੰਗੀ ਨਹੀਂ ਜੀ ਹੈਗੀ, ਨਾ ਸਾਡੇ ਬਾਪੂ ਨੇ ਅੱਜ ਤੱਕ ਸਾਨੂੰ ਤੰਗੀ ਆਣ ਦਿੱਤੀ ਜੀ। ਬੋਲਟ ਜਦੇ ਕਢਾ ਦਿੰਦਾ ਜੀ ਬਾਪੂ ਸਾਡਾ, ਕਦੇ ਤੰਗੀ ਨਹੀਂ ਜੀ ਆਣ ਦਿੱਤੀ।
ਕੋਈ ਨਹੀਂ, ਕੋਈ ਨਹੀਂ, ਦਿਲ ਨਹੀਂ ਛੋਟਾ ਕਰਨਾ ਵੀਰੇ, ਕੋਈ ਨਹੀਂ। ਸਤਿ ਸ਼੍ਰੀ ਅਕਾਲ। ਕਰਮ ਸਿੰਘ ਜੀ ਤੁਹਾਡਾ ਨਾਮ? ਠੀਕ ਹੈ ਜੀ। ਤੇ ਕਿਵੇਂ ਦੇਖਦੇ ਹੋ ਤੁਹਾਡੇ ਜੋ ਇਹ ਹੁਣ ਹੋਇਆ ਤੇ ਵੀਰ ਵੀ ਜਿਹੜਾ ਦੱਸਿਆ ਉਹਨੇ ਸਾਰਾ, ਤੇ ਉਹਨੇ ਕਿਹਾ ਵੀ ਭਾਈ ਮੇਰੇ ਸਹੁਰਾ ਪਰਿਵਾਰ ਮੈਨੂੰ ਬਹੁਤ ਤੰਗ ਕਰਦਾ ਸੀਗਾ, ਤੇ ਇੱਕ ਗੱਲ ਕਹੀ ਸੀ ਵੀ ਨਾ ਵੀ ਉਹ ਗਹਿਣੇ ਵੀ ਲੈ ਗਈ, ਤੇ ਹੋਇਆ ਇਸ ਤਰ੍ਹਾਂ ਜੀ?
ਗਹਿਣੇ ਲੈ ਗਈ ਜੀ,
ਉਹ ਕਹਿੰਦੀ ਮੈਂ ਲੈ ਕੇ ਨਹੀਂ ਗਈ ਕੁਛ ਵੀ।
ਸਭ ਕੁਝ ਚੱਕ ਲੈ ਗਈ ਜੀ। ਬੱਚਿਆਂ ਦੇ ਵੀ ਗਹਿਣੇ ਚੱਕ ਲੈ ਗਈ ਜਿਹੜੇ ਬੱਚਿਆਂ ਨੂੰ ਕਿਰਾਏ ਤੇ।
ਅੱਛਾ ਜੀ।
ਹਾਂਜੀ,
ਤੇ ਉਹ ਹੁਣ ਤੁਸੀਂ ਕੀ ਕਹਿੰਦੇ ਹੋ ਵੀ ਸੁਲ੍ਹਾ ਸਫਾਈ ਹੋ ਕੇ ਜੇ ਆ ਜਾਵੇ ਤਾਂ?
ਅਸੀਂ ਤਾਂ ਕਹਿੰਦੇ ਤੇ ਜੀ ਉਹ ਤਾਂ ਖੁਦ ਬਿਆਨ ਦੇ ਰਹੀ ਹੈ ਵੀ ਮੈਂ ਨਹੀਂ ਰਹਿਣਾ।
ਫਤਿਹਗੜ੍ਹ ਕਹਿੰਦੀ ਹੈ ਜੀ ਵੀ ਮੈਂ ਫਤਿਹਗੜ੍ਹ ਰਹੀ ਹੈ, ਤੁਹਾਨੂੰ ਲੱਗਦਾ?
ਫਤਿਹਗੜ੍ਹ ਦਾ ਬਹਾਨੇ ਲਾਉਂਦੀ ਹੈ ਜੀ, ਕਿਸੇ ਨਾਲ ਨਿਕਲ ਕੇ ਗਈ ਹੈ। ਹਾਂਜੀ,
ਆ ਛੱਡ ਕੇ ਤੁਸੀਂ ਆਏ ਜਦੋਂ ਉਹ ਜਿਸ ਦਿਨ ਗਈ ਜੀ?
ਛੱਡ ਕੇ ਗਿਆ, ਮੈਂ ਛੱਡ ਕੇ ਆਇਆ।
ਅੱਛਾ ਜੀ।
ਮੈਂ ਦਵਾਈ ਨੂੰ ਛੱਡ ਕੇ ਆਉਂਦਾ ਤਾਂ, ਪਹਿਲਾਂ ਵੀ ਛੱਡ ਕੇ ਆਉਂਦਾ ਤਾਂ, ਉਸ ਦਿਨ ਤੇ ਬਾਅਦ ਮੈਂ ਮੁੜ ਕੇ ਆਈ ਨਹੀਂ ਹੈਗੀ ਇਹ।
ਤੁਹਾਨੂੰ ਕਦੇ ਅਜਿਹਾ ਸ਼ੱਕ ਸ਼ੰਕਾ ਹੋਇਆ ਨਹੀਂ ਵੀ ਕਦੇ ਉਸ?
ਸਾਨੂੰ ਪਹਿਲਾਂ ਕੋਈ ਸ਼ੱਕ ਹੈ ਹੀ ਨਹੀਂ ਤਾਂ। ਇਹ ਬਾਅਦ ਮਾ ਜੇ ਇਹਦੇ ਛਾਂਟੀ ਕਰੀ ਹੈ, ਜਿੱਦਣ ਤੇ ਗਈ ਹੈ, ਅਸੀਂ ਅੰਦਰ ਛਾਂਟਿਆ ਤਾਂ ਅੰਦਰ ਤੇ ਉਹ ਮਰਦਾਂ ਵਾਲੇ ਸਭ ਕੁਛ ਨਿਕਲੇ ਵਿੱਚੋਂ, ਅਸੀਂ ਲਿਫਾਫੇ ਵਿੱਚ ਬੰਨੇ ਪਿਆ।
ਹਾਂਜੀ। ਅੱਛਾ।
ਹਾਂ,
ਓਹੋ, ਘਰੇ ਕੋਈ ਆਉਂਦਾ ਵੀ ਜਾਂਦਾ?
ਆਉਂਦਾ ਤਾਂ ਰਾਤ ਨੂੰ ਇਹ ਬੱਚਾ ਕਈ ਵਾਰੀ ਰਾਤ ਨੂੰ ਬਾਹਰੇ ਰਹਿ ਜਾਂਦਾ ਤਾ, ਕਈ ਉਹ ਕੰਮ ਕਰਦਾ ਦਰਵਾਜ਼ਿਆਂ ਦੇ ਤਖਤਿਆਂ 'ਤੇ, ਰਾਤ ਵੀ ਕੱਟਣੀ ਪੈਂਦੀ ਕਿਤੇ, ਕਈ ਵਾਰੀ ਰਾਤ ਨੂੰ ਵੀ ਕੰਮ ਕਰਨਾ ਪੈ ਜਾਂਦਾ।
ਇਹ ਇਕੱਲਾ ਰਹਿੰਦਾ ਸੀ ਵੀਰ ਮਤਲਬ ਕਿ?
ਮੈਂ ਸਾਡੇ ਵਿੱਚੇ ਰਹਿੰਦਾ ਤਾਂ ਕਮਰੇ ਅਲੱਗ ਆ।
ਅੱਛਾ।
ਹਾਂ, ਅਲੱਗ।
ਜੇ ਤੁਹਾਡੇ ਕਮਰਿਆਂ ਦੇ ਵਿੱਚੋਂ ਚੀਜ਼ਾਂ ਜਿਹੜੀਆਂ ਤੁਸੀਂ ਕਹਿੰਦੇ ਹੋ ਮਿਲੀਆਂ ਏ ਹਨਾ, ਪਰ ਕੀ ਫਿਰ ਤੁਹਾਨੂੰ ਪਤਾ ਨਹੀਂ ਲੱਗਦਾ ਸੀ ਵੀ ਕਮਰੇ ਦੇ ਵਿੱਚ ਕੋਈ ਆਉਂਦਾ?
ਉਹ ਇਹਨਾਂ ਦਾ ਕਮਰਾ, ਉਹ ਬੱਚਿਆਂ ਦਾ ਕਮਰੇ 'ਚ ਅਸੀਂ ਜਾਂਦੇ ਨਹੀਂ ਹੈਗੇ, ਬਹੂਆਂ ਦੇ ਕਮਰੇ 'ਚ ਅਸੀਂ ਕਦੇ ਨਹੀਂ ਗਏ। ਹਾਂ,
ਹਾਂਜੀ,
ਇੱਕ ਚੁਬਾਰਾ ਤਾਂ ਮੇਰੇ ਨਾਲ ਆ, ਮੇਰਾ ਮਕਾਨ ਬ- ਬ- ਆਪਣੇ ਵੱਟ ਸਾਂਝੀ, ਉਹ ਕੰਧ ਸਾਂਝੀ ਆ ਸਾਡੀ।
ਠੀਕ ਹੈ ਜੀ।
ਇਹ ਉੱਥੇ ਰਹਿੰਦੀ ਸੀ ਉਸ ਚੁਬਾਰੇ 'ਚ। ਇਸ ਤਰ੍ਹਾਂ ਛੱਤ ਮੇਰੀ ਵੀ ਨਾਲ ਹੈ ਇੱਧਰ ਹੀ ਤੇ ਉੱਥੇ ਰਹਿੰਦੀ ਸੀ ਇਕੱਲੀ।
ਤਾਂ ਹੁਣ ਉਹ ਤਾਂ ਕਹਿੰਦੀ ਮੈਂ ਜਾਣਾ ਨਹੀਂ ਹੈਗਾ ਜੀ ਵੀ ਉੱਥੇ ਹਨਾ।
ਉਹ ਨਹੀਂ ਜਾਣਾ ਨਾ ਜਾਵੇ,
ਬੱਚੇ ਪਰ ਹੁਣ ਫਿਰ ਬੱਚੇ ਤਾਂ,
ਜਦੋਂ ਤਾਂ ਆਪੇ ਕਰੂੰਗੇ, ਮਾਂ ਦਾਦੀ ਹੈਗੀ ਉਹਨਾਂ ਦੀ, ਬਾਕੀ ਦੁਨੀਆ ਬਹੂਆਂ।
ਪਾਲਾਂਗੇ ਜੀ ਬੱਚਿਆਂ।
ਪਰ ਇੱਕ ਗੱਲ ਬਹੁਤ ਵੱਡੀ ਦੇਖੋ ਜੀ, ਧੀਆਂ ਨੂੰ ਲੋਕ ਕ- ਸਤਿਕਾਰ ਅਸੀਂ ਕਹਿੰਦਾ ਸਮਾਜ ਦੇ ਵਿੱਚ ਹੋਣਾ ਚਾਹੀਦਾ, ਪਰ ਆਹ ਗੱਲਾਂ ਤੋਂ ਡਰ ਜਾਂਦੇ ਆ ਲੋਕ ਭਈ ਇਹ ਅਜਿਹੀਆਂ ਕੁੜੀਆਂ ਨੂੰ ਸਮਝਣਾ ਚਾਹੀਦਾ।
ਹਾਂਜੀ, ਦਸ ਕੁ ਪਰਸੈਂਟ ਨੇ ਵੀ ਅਸੀਂ ਸਾਰੀ ਦੁਨੀਆ ਵਿੱਚ ਗੰਦ ਪਵਾਇਆ ਹੈ।
ਹੂੰ।
ਦਸ ਕੁ ਪਰਸੈਂਟ ਨੇ ਸਾਰੀ ਦੁਨੀਆ ਵਿੱਚ ਗੰਦ ਪਵਾਇਆ ਹੈ।
ਹਾਂਜੀ ਹਾਂ।
ਹਾਂਜੀ, ਇੱਕ ਉਹ ਸਰਕਾਰ ਨੇ ਖੁੱਲ੍ਹ ਦਿੱਤੀ ਹੋਈ ਆ ਵੀ ਜਿੱਥਾ ਮਰਜ਼ੀ ਜਾ ਸਕਦੀ, ਜਿੱਥਾ ਮਰਜ਼ੀ ਫਿਰ ਸਕਦੀ, ਫੋਨ ਲੈ ਕੇ ਫਿਰ ਸਕਦੀ, ਜਿਹਨੂੰ ਮਰਜ਼ੀ ਰਾਤ ਨੂੰ ਬੁਲਾ ਸਕਦੀ ਹੈ।
ਇਹ ਕਾਨੂੰਨ ਦੇ ਵਿੱਚ।
ਕਾਨੂੰਨ ਗਲਤ ਹੈ।
ਚਾਂਵਲੀਆਂ ਹੋਈਆਂ ਤਾਂ ਹੀ ਚਾਂਵਲੀਆਂ ਹੋਈਆਂ।
ਹਾਂਜੀ, ਤੁਹਾਡੇ ਨਾਲ ਮਾਤਾ ਜੀ ਕਦੇ ਲੜਾਈ ਝਗੜਾ ਹੋਇਆ? ਤੁਸੀਂ ਕਦੇ
ਕੋਈ ਲੜਾਈ ਝਗੜੀ
ਤੁਸੀਂ ਤਾਂ ਨਹੀਂ ਕਹਿੰਦੇ ਸੀ ਵੀ ਭਾਈ ਗੋਹਾ ਕੂੜੇ ਦਾ ਕਰ ਤੂੰ ਆਪ ਕਰ ਜਾਂ ਤੁਹਾਡੇ ਨਾਲ?
ਕੁਛ ਨਹੀਂ ਤੀ ਕਰਦੀ, ਇੱਕ ਰੋਟੀ ਤੇ ਬਗੈਰ।
ਅੱਛਾ,
ਸਾਰਾ ਗੋਹਾ ਕੂੜਾ ਨਿਆ ਅਸੀਂ ਆਪ।
ਫੇਰ ਵੀ ਸਤਿਕਾਰ ਸੀ ਤੁਹਾਡੇ ਪਰਿਵਾਰ 'ਚ ਕਰਦੇ ਸੀ ਤੁਸੀਂ।
ਬੱਚੇ ਬੱਚਿਆਂ ਤੇ ਖੁਸ਼ ਤੇ ਇਹ
ਪਰ ਦੇਖੋ ਜੀ, ਅੱਜ ਇੱਕ ਬੜੀ ਮੈਨੂੰ ਉਦੋਂ ਦੁੱਖ ਬਹੁਤ ਹੋਇਆ ਜੀ ਜਦੋਂ ਉਹ ਥੋੜ੍ਹਾ ਜਿਹਾ ਤਲਖੀ ਦੇ ਵਿੱਚ ਆਏ ਅਫਸਰ ਜੀ, ਤੇ ਅੰਕਲ ਜੀ ਨੇ ਕਿਹਾ ਵੀ ਭਾਈ ਕਿਸੇ ਦਾ ਭਰੋਸਾ ਨਹੀਂ ਕਦੋਂ ਮਰ ਜਾਣਾ, ਅੱਧੇ ਤਾਂ ਅਸੀਂ ਇਸ ਕੁੜੀ ਨੇ ਮਾਰਤੇ।
ਮਾਰਤੇ, ਪੱਕੇ ਮਾਰਤੇ ਜੀ, ਅੱਧੇ ਤਾਂ ਮਾਰਤੇ, ਬਸ ਥੋੜ੍ਹੇ ਬਹੁਤੇ ਰਹਿੰਦੇ ਹੁਣ, ਉਹ ਵੀ ਬੱਚਿਆਂ ਖਾਤਰ ਬਚੇ ਵੇ
ਇੱਜ਼ਤ ਬੜੀ ਔਖੀ ਕਮਾਈ ਜਾਂਦੀ ਹੈ।
ਆ। ਬੱਚਿਆਂ ਵਾਸਤੇ ਬੈਠੇ ਆ ਜੀ, ਬੱਚਿਆਂ ਨੂੰ ਪਾਲ ਰਹੇ ਸੀ। ਦੋ ਤਿੰਨ ਬੰਦੇ ਅਸੀਂ ਬੱਚਿਆਂ ਪਰੇ ਲੱਗੇ ਵੇ।
ਸਾਡੇ ਜੀ ਮੰਡ ਵਿੱਚ ਜ਼ਮੀਨ ਤੀ ਜੀ, ਜਦ ਅਸੀਂ ਦੁਨੀਆ ਵਿੱਚ ਆਏ ਨਹੀਂ ਤੇ ਜੀ।
ਹਾਂਜੀ
ਸਾਡੇ ਬਾਪੂ ਨੇ ਨਾ ਜੀ ਦਸ ਦਸ ਪੰਦਰਾਂ ਪੰਦਰਾਂ ਮੈਸਾਂ ਰੱਖ ਕੇ ਜੀ ਮਾਤਾ ਨਾਲੇ ਮੇਰੀ ਦੋਨਾਂ ਨੇ ਕੰਮ ਚਲਾਇਆ ਜੀ। ਖੇਤੀਬਾੜੀ ਦੇ ਸਿਰ ਪਰ ਬਣਾਇਆ ਜੀ ਸਭ ਕੁਛ।
ਹਾਂਜੀ।
ਇੱਕ ਬੇਟੀ ਦੀ ਹੋਰ ਤੀ, ਉਸਨੇ
ਹੋਰ ਤੀ।
ਪਰ ਜਿਹੜੀ ਇਹਨਾਂ ਦੀ ਸੱਸ ਆ ਉਹ ਤਾਂ ਇਹਨਾਂ ਦਾ ਹੱਕ ਹਾ- ਸਾਥ ਦੇ ਰਹੀ ਆ, ਉਹ ਕਹਿੰਦੀ ਮੇਰੀ ਧੀ ਗਲਤ ਹੈ।
ਹਾਂ ਕਹਿ ਰਹੀ ਹੈ,
ਉਹ ਤਾਂ ਠੀਕ ਆ। ਇਹ ਅ, ਮਤਲਬ ਕਿ ਕੁੜੀ ਦੇ ਫੁੱਫੜ ਜੀ ਨੇ ਜੀ।
ਝਗੜੇ ਹੀ ਨਹੀਂ।
ਕੁ- ਕੁੜੀ ਦੇ, ਲੜਕੀ ਦੇ ਫੁੱਫੜ ਜੀ ਹੋ ਤੁਸੀਂ। ਹਾਂ, ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ, ਠੀਕ ਹੋ ਜੀ? ਕੀ ਨਾਮ ਤੁਹਾਡਾ ਜੀ?
ਸਰਦਾਰਾ ਸਿੰਘ ਜੀ।
ਤੇ ਸਰ ਅੱਜ ਇਹ ਪਰਿਵਾਰ ਆਇਆ ਤਾਂ ਪਰਿਵਾਰ ਤੁਹਾਨੂੰ, ਤੁਸੀਂ ਤਾਂ ਬਹੁਤ ਦੇਰ ਦਾ ਪਤਾ, ਇਹ ਵੀ ਲੱਗਦਾ ਕਹਿੰਦੇ ਵੀ ਸਰਪੰਚੀ ਦਾ ਰੋਲ ਤਾਂ ਜੀ ਫੁੱਫੜ ਜੀ ਨਿਭਾਉਂਦੇ ਰਹੇ ਹੁਣ ਤੱਕ, ਜਿਹੜੇ ਵੀ ਸਿਆਣਪ ਦੀ ਜੀ ਗੱਲ ਆ ਜਿਹੜੀ ਤੁਹਾਡੇ ਕੋਲ ਹੈਗੀ ਹੈ, ਤੇ ਤੁਹਾਨੂੰ ਕੀ ਲੱਗਦਾ ਜੀ ਇਹ ਪਰਿਵਾਰ ਦੇ ਨਾਲ ਜੋ ਕੁਝ ਹੋਇਆ?
ਇਹ ਪਰਿਵਾਰ ਦੇ ਨਾਲ ਜੋ ਕੁਝ ਵੀ ਹੋਇਆ ਬਹੁਤ ਮੰਦਭਾਗਾ ਹੋਇਆ। ਅਸੀਂ ਸਮਝਦੇ ਕਿ ਬੱਚਿਆਂ ਦੀ ਬਹੁਤ ਵੱਡੀ ਨਲਾਇਕੀ ਹੈ, ਜਿਹੜੇ ਕਿ ਇਹੋ ਜਿਹੇ ਵਧੀਆ ਪਰਿਵਾਰ ਨੂੰ ਛੱਡ ਕੇ ਇਹਨਾਂ ਨੇ ਗਲਤ ਕਦਮ ਚੁੱਕਿਆ। ਅਸੀਂ ਇਸ ਤੋਂ
ਤੁਸੀਂ ਕੁੜੀ ਦੇ ਫੁੱਫੜ ਹੋ, ਪਰ ਫੇਰ ਵੀ ਤੁਸੀਂ ਕਹਿੰਦੇ ਹੋ ਵੀ ਭਾਈ ਧੀ ਨੇ ਗਲਤ ਕੀਤਾ ਸਾਡੀ।
ਬਿਲਕੁਲ ਗਲਤ ਕੀਤਾ ਜੀ। ਬੱਚਾ ਆਪਣਾ ਹੈ, ਚਾਹੇ ਕਿਸੇ ਦਾ, ਜਿਹੜਾ ਬੱਚਾ ਗਲਤ ਆ ਉਹਨੂੰ ਗਲਤ ਹੀ ਕਹਿਣਾ ਪੈਂਦਾ। ਆਪਣਾ ਬੱਚਾ ਹੈ, ਇਹਨੇ ਗਲਤੀ ਕੀਤੀ ਹੈ। ਅਸੀਂ ਮੰਨਦੇ
ਅੱਜ ਉਸ ਬੇਵਸ ਪਿਓ ਨੂੰ ਵੇਖਿਆ ਜੀ ਤੁਸੀਂ ਬੈਠੇ ਨੂੰ ਜੀ?
ਮੰਨਦੇ ਜੀ, ਬਹੁਤ ਲਾਚਾਰ ਹੈਗੇ ਨੇ ਉਹ, ਬਹੁਤ ਬੇਵਸ ਹੋਏ ਵੇ ਨੇ ਅਤੇ ਬੜਾ ਦੁੱਖ ਉਹਨਾਂ ਦਾ ਦੇਖਿਆ ਨਹੀਂ ਜਾ ਰਿਹਾ।
ਪਰ ਉਸ ਕੁੜੀ ਨਾਲ ਉਹ ਇਹ ਵੀ ਕਹਿੰਦੀ ਵੀ ਮੈਂ ਤਾਂ ਜੀ ਸਹੁਰੇ ਪਰਿਵਾਰ ਨਾਲ ਤੰਗੀ ਬਹੁਤ ਕੀਤੀ ਹੋਈ ਸੀ ਜੀ।
ਬਿਲਕੁਲ ਨਹੀਂ ਜੀ ਕਰੀ ਉਹਨਾਂ ਨੇ। ਸਾਨੂੰ ਪਤਾ ਇਸ ਪਰਿਵਾਰ ਦੇ ਬਾਰੇ, ਮੇਰੇ ਇਸ ਪਰਿਵਾਰ ਦੇ ਨਾਲ ਪਹਿਲਾਂ ਤੋਂ, ਇਸ ਸ਼ਾਦੀ ਤੋਂ ਪਹਿਲਾਂ ਦੇ ਲਿੰਕ ਨੇ ਮੇਰੇ। ਹਾਂਜੀ,
ਇਸੇ ਕਰਕੇ ਅੱਜ ਉਸ ਧੀ ਦੀ ਮਾਤਾ ਵੀ ਇਸ ਪਰਿਵਾਰ ਨਾਲ ਹੀ ਖੜੀ ਹੈ ਜੀ। ਉਹ ਕੱਲੀ ਖੜੀ ਹੈ ਕੁੜੀ, ਉਹ ਕਹਿੰਦੀ ਮੈਂ ਇਹਨਾਂ ਦੇ ਜਾਣਾ ਨਹੀਂ, ਤੇ ਉਹ ਕੁੜੀ ਦੀ ਮਾਂ ਕਹਿੰਦੀ ਮੈਂ ਫਿਰ ਤੈਨੂੰ ਆਪਣੇ ਘਰ ਵੀ ਨਹੀਂ ਲੈ ਕੇ ਜਾਂਦੀ ਭਾਈ।
ਨਹੀਂ ਨਹੀਂ ਮੰਨਦੀ ਜੀ, ਉਹ ਵੀ ਲੈ ਜਾਣਾ ਨਹੀਂ ਮੰਨਦੀ, ਕਿਉਂਕਿ ਬੱਚੀ ਦੀ ਨਲਾਇਕੀ ਹੈ ਬਹੁਤ ਜ਼ਿਆਦਾ, ਇਸ ਕਰਕੇ ਉਹ ਨਹੀਂ ਲਿਜਾਣਾ ਚਾਹੁੰਦੀ।
ਉਹਨੂੰ ਅੱਜ ਸਮਝਣਾ ਚਾਹੀਦਾ। ਮੈਂ ਵੀ ਉਹਨੂੰ ਕਹਿ ਲਿਆ ਵੀ ਭਾਈ ਗਲਤੀਆਂ ਚਲੋ ਹੋ ਗਈਆਂ, ਵੱਡੀ ਗਲਤੀ ਹੋ ਗਈ, ਹਲੇ ਵੀ ਉਹ ਤਾਂ ਮਾਫ ਕਰਨ ਨੂੰ ਤਿਆਰ ਸੀਗੇ ਜੀ। ਪਰ
ਅਸੀਂ ਵੀ ਜ਼ੋਰ ਲਾਉਂਦੇ ਹਾਂ ਜੀ, ਹਜੇ ਮੌਕਾ ਸੰਭਲ ਲਵੇ ਤਾਂ ਬਹੁਤ ਚੰਗੀ ਗੱਲ ਉਹਦੇ ਵਾਸਤੇ, ਨਹੀਂ ਤਾਂ ਸਾਰੀ ਜ਼ਿੰਦਗੀ ਪਛਤਾਵਾ ਹੀ ਪਛਤਾਵਾ ਉਹਦੇ ਵਾਸਤੇ।
ਬਿਲਕੁਲ। ਸੋ ਇਹ ਜਿਹੜੇ ਆ ਬ- ਇਹ ਅਸਲੀ ਅ, ਅ, ਕਹਿੰਦੇ ਆ ਬਈ ਲੋਕ ਹੁੰਦੇ ਆ ਜਿਹੜੇ ਨਿਆਂ ਪਸੰਦ ਲੋਕ ਆ, ਅੱਜ ਮੂੰਹ ਦੇ ਉੱਤੇ ਕਹਿ ਰਹੇ ਆ ਵੀ ਭਾਈ ਨਹੀਂ ਉਹ ਗਲਤ ਹੋਇਆ। ਨਹੀਂ ਤਾਂ ਅੱਜ ਕੱਲ੍ਹ ਬੜਾ ਕੁਝ ਚੱਲੀ ਜਾਂਦਾ ਹੈ ਜੀ, ਘਰੇਲੂ ਕਲੇਸ਼ਾਂ ਦੇ ਨਾਂ ਦੇ ਉੱਤੇ ਪੈਸੇ ਬਟੋਰਨ ਵਾਲਾ ਕੰਮ ਵੀ ਚੱਲੀ ਜਾਂਦਾ, ਪਰ ਅੱਜ ਸਾਬਤ ਕਰਤਾ ਅ, ਸਿੰਘ ਸਾਹਿਬ ਜੀ ਨੇ ਵੀ ਵੀ ਭਾਈ ਨਹੀਂ, ਇਮਾਨਦਾਰ ਲੋਕ ਵੀ ਹੈਗੇ ਆ, ਇਮਾਨਦਾਰੀ ਵੀ ਹੈਗੀ। ਅੱਜ ਉਸ ਧੀ ਦੀ ਗਲਤੀ ਉਹਨਾਂ ਸਟੈਪ।
ਬਹੁਤ ਨਲਾਇਕੀ ਹੈ ਜੀ ਉਸ ਬੱਚੀ ਦੀ।
ਹਾਂਜੀ, ਹੂੰ ਕੀ ਨਾਮ ਦੱਸਿਆ ਤੁਸੀਂ ਜੀ?
ਹਾਂਜੀ, ਮੇਰਾ ਨਾਮ ਸ਼ੁਭ ਸਰਦਾਰਾ ਸਿੰਘ ਹੈ ਜੀ।
ਸਰਦਾਰਾ ਸਿੰਘ, ਠੀਕ ਹੈ। ਤਾਂ ਜੀ, ਤਾਂ ਸਰਦਾਰਾ ਸਿੰਘ ਜੀ ਜਿਹੜੇ ਅ, ਉਸ ਕੁੜੀ ਦੇ ਫੁੱਫੜ ਨੇ, ਤਾਂ ਫੁੱਫੜ ਜੀ ਨੇ ਗੱਲਬਾਤ ਜਿਹੜੀ ਕੀਤੀ ਹੈ, ਉਹਨਾਂ ਨੇ ਵੀ ਕਿਹਾ ਵੀ ਉਹਨੇ ਭਾਈ ਗਲਤੀ ਕਰ ਲਈ ਆ। ਹੁਣ ਬਹੁਤ ਸਾਰੇ ਲੋਕਾਂ ਨੇ ਕਹਿਣਾ ਵੀ ਭਾਈ ਉਹਨੂੰ ਦਿਖਾਓ ਕੈਮਰੇ ਦੇ ਮੂਹਰੇ। ਜੇ ਉਹਨੇ ਗਲਤੀ ਕੀਤੀ ਆ ਤਾਂ ਹੁਣ ਅਸੀਂ ਵੀ ਨਹੀਂ ਚਾਹੁੰਦੇ, ਕਿਉਂਕਿ ਉਹ ਕਹਿੰਦੀ ਮੈਂ ਕੋਈ ਬਿਆਨ ਨਹੀਂ ਦੇਣਾ ਚਾਹੁੰਦੀ, ਵੀ ਹੁਣ ਜ਼ਬਰਦਸਤੀ ਅਸੀਂ ਉਹਦੇ ਲਿਆਈਏ। ਪਰ ਜੋ ਸੀਗੀ ਇਹਨਾਂ ਨੇ ਗੱਲਬਾਤ ਦੱਸੀ ਆ। ਇਹ ਬਿਆਨ ਵੀ ਅਸੀਂ ਇੰਟਰਵਿਊ ਇਸ ਕਰਕੇ ਚਲਾ ਰਹੇ ਆ ਕਿਉਂਕਿ ਇਹ ਪਰਿਵਾਰ ਦਾ ਕਹਿਣਾ ਵੀ ਕੱਲ੍ਹ ਨੂੰ ਕੁੜੀ ਕੋਈ ਉਹੋ ਜਿਹਾ ਕਦਮ ਹੋ ਜੇ, ਤਾਂ ਅੱਜ ਮੌਜੂਦ ਲੋਕ ਨੇ ਜਿਹੜੇ, ਜਿਨ੍ਹਾਂ ਦੇ ਵਿੱਚ ਅੱਜ ਸਮਝੌਤਾ ਜਾਂ ਗੱਲਬਾਤ ਹੋਈ, ਜਿਨ੍ਹਾਂ ਨੇ ਕੁਝ ਅਸਲੀਅਤ ਦੇਖੀ, ਜੋ ਕੁਝ ਵੇਖਿਆ, ਉਹ ਵੀ ਭਾਈ ਬਿਆਨ ਵੀਡੀਓਗ੍ਰਾਫੀ ਦੇ ਜ਼ਰੀਏ ਉਸੇ ਦਿਨ ਪੈ ਜੇ, ਤਾਂ ਕਿ ਕੱਲ੍ਹ ਨੂੰ ਇਹ ਨਾ ਕਹੇ ਵੀ ਹੁਣ ਇਹ ਕਰ ਰਹੇ ਆ, ਵੀ ਅੱਜ ਦੀ ਤਰੀਕ ਦੇ ਵਿੱਚ ਹੀ ਜਾਂ ਅਗਲੇ ਦਿਨ ਹੀ ਜਿਹੜੇ ਹੈਗੇ ਆ ਇਹ ਰਿਕਾਰਡ ਹੋ ਜਾਵੇ, ਤਾਂ ਜੋ ਜੇਕਰ ਲੋੜ ਵੀ ਪੈਂਦੀ ਹੈ ਕੋਰਟ ਕਚਹਿਰੀਆਂ ਦੀ, ਤਾਂ ਇਹ ਪਰਿਵਾਰ ਕਹਿੰਦਾ ਵੀ ਭਾਈ ਫਿਰ ਸਾਨੂੰ ਵੀ ਮਦਦ ਮਿਲ ਜੇ ਉਸ ਚੀਜ਼ ਦੀ, ਵੀ ਕਿਤੇ ਅਸੀਂ ਐਵੇਂ ਹੀ ਨਾ ਫਸ ਜਾਈਏ ਵੀ ਇਸ ਕਰਕੇ ਪੁਲਿਸ ਤੇ ਸਾਡੇ ਬਿਆਨ ਜ਼ਰੂਰ ਲੈ ਲਿਓ। ਵੀਰ ਹੋਰਾਂ ਨੇ ਸਪੈਸ਼ਲੀ ਫੋਨ ਕੀਤਾ ਵੀ ਤੁਸੀਂ ਇੱਥੇ ਆਓ ਜੀ, ਇੱਥੇ ਆ ਕੇ ਸਾਡੀ ਜਿਹੜੀ ਹੈਗੀ ਆ ਇੰਟਰਵਿਊ ਬਾਈ ਕਰੋ, ਸਾਡੀ ਜਿਹੜੀ ਉਹ ਕੁੜੀ ਸੀਗੀ ਨੂੰਹ ਆ, ਉਹ ਆ ਗਈ ਆ। ਤਾਂ ਇਸ ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਪੁਲਿਸ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਉਹਨਾਂ ਨੇ ਕੀ ਕੰਪਲੇਂਟ ਦਰਜ ਕੀਤੀ ਹੈ, ਉਹ ਵੀ ਆਪਾਂ ਗੱਲਬਾਤ ਕਰਦੇ ਹਾਂ। ਚੱਲਦੇ ਹਾਂ ਜੀ ਇੱਥੋਂ ਦੇ ਚੌਂਕੀ ਇੰਚਾਰਜ ਸਾਹਿਬ ਦੇ ਕੋਲ। ਤਾਂ ਚੌਂਕੀ ਦੇ ਵਿੱਚ ਉਹ ਕੁੜੀ ਵੀ ਆਈ ਹੈ। ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਹਾਂਜੀ, ਕੁਛ ਨਹੀਂ ਕਹਿਣਾ ਚਾਹੁੰਦੇ?
ਕੁਛ ਨਹੀਂ ਕਹਿਣਾ ਹੈਗਾ ਜੀ।
ਤਾਂ ਬੋਲਣ ਨੂੰ ਤਿਆਰ ਨਹੀਂ ਹੈ, ਪਰ ਇਹਨਾਂ ਨੇ ਕੰਪਲੇਂਟ ਦੇ ਦਿੱਤੀ ਹੈ ਬਈ ਮੇਰਾ ਸਹੁਰਾ ਪਰਿਵਾਰ ਮੈਨੂੰ ਤੰਗ ਕਰਦਾ, ਪਰ ਉਹ ਮਾਤਾ ਜੀ ਨੇ ਤੇ
ਬੇਬੇ ਕੋਲ ਨਾ, ਮੇਰੇ ਕੋਲ ਜਾ ਗੱਲ ਕਰ ਜਾ ਕੇ, ਮੇਰੇ ਕੋਲ ਨਾ।
ਕੋਈ ਮਾਤਾ ਜੀ ਕੀ ਕਿਵੇਂ?
ਮੈਂ ਸਰ ਮੇਰੇ ਕੋਲ ਨਹੀਂ ਕੋਈ ਰਿਸ਼ਤਾ ਹੈਗਾ, ਮੈਂ ਨਹੀਂ ਰੱਖਣੀ ਹੈਗੀ ਆਪਣੀ, ਜਿੱਥੇ ਮਰਜ਼ੀ ਜਾਵੇ ਬਸ।
ਤਾਂ ਬਿਲਕੁਲ ਇਹ ਮਾਤਾ ਬੇਬਸ। ਤਾਂ ਜ਼ਰੂਰ ਮੈਂ ਕਹਿੰਦਾ ਭੈਣੇ ਤੈਨੂੰ ਅਜੇ ਵੀ ਮੌਕਾ ਦਿੰਦੇ ਹਾਂ ਆਪਾਂ, ਤੇਰਾ ਨਾਂ ਤੇਰੀ ਸ਼ਕਲ ਦਿਖਾ ਰਹੇ ਹਾਂ ਆਪਾਂ, ਠੀਕ ਹੈ, ਪਰ ਤੈਨੂੰ ਅਜੇ ਵੀ ਮੌਕਾ। ਤੁਸੀਂ ਜਾਣਾ ਚਾਹੁੰਦੇ ਹੋ ਆਪਣੇ ਪਰਿਵਾਰ ਦੇ ਕੋਲ? ਬੱਚੇ ਬੱਚਿਆਂ ਦਾ ਤੁਹਾਨੂੰ ਨਹੀਂ, ਬੱਚਿਆਂ ਦਾ ਵੀ ਤਰਸ ਨਹੀਂ ਤੁਹਾਨੂੰ?
ਮੈਂ ਨਹੀਂ ਜਾਣਾ ਹੈਗਾ ਕਿਤੇ।
ਨਹੀਂ, ਬੱਚਿਆਂ ਦਾ ਕਿਉਂ ਨਹੀਂ ਤਰਸ ਤੁਹਾਨੂੰ? ਇੰਨੀ ਨਿਰਦਈ ਮਾਂ ਨਾ ਨਾ ਬਣ ਮੇਰੀ ਭੈਣੇ। ਹੈਂ, ਵੈਸੇ ਜੋ ਤੁਸੀਂ ਕੰਮ ਕੀਤਾ ਏ ਉਹਦੇ ਨਾਲ ਭੈਣ ਕਹਿਣ ਨੂੰ ਦਿਲ ਤਾਂ ਨਹੀਂ ਕਰਦਾ ਜੋ ਤੁਸੀਂ ਕੀਤਾ ਕੰਮ, ਪਰ ਕੀ ਇੱਕ ਚੰਗੀ ਮਾਂ ਨਹੀਂ ਬਣ ਸਕਦੀ ਤੂੰ? ਹੈਂ, ਬਣ ਸਕਦੀ ਚੰਗੀ ਮਾਂ?
ਮੈਂ ਨਹੀਂ ਜਾਣਾ ਹੈਗਾ ਉੱਥੇ।
ਬੱਚੇ ਕਿ ਕਿੱਥੇ ਰੱਖਣੇ ਫਿਰ? ਉਹ ਮਾਤਾ ਕਹਿੰਦੀ ਮੈਂ ਨਹੀਂ ਰੱਖਣੀ, ਤੁਹਾਡੀ ਮੰਮੀ ਕਹਿੰਦੇ। ਹੈਂ, ਬੱਚਿਆਂ ਦਾ ਤਰਸ ਹੈ ਨਹੀਂ? ਚਲੋ ਆਇਓ ਕੋਈ ਦੱਸ ਦਿਓ, ਬੱਚਿਆਂ ਦੀ ਯਾਦ ਆਉਂਦੀ ਹੈ ਕਿ ਨਹੀਂ ਆਉਂਦੀ?
ਮੈਂ ਕੁਛ ਨਹੀਂ ਕਹਿਣਾ ਹੈਗਾ।
ਸੋ ਕੁਛ ਨਹੀਂ ਬੋਲਣਾ ਚਾਹੁੰਦੀ ਇਹ ਕੁੜੀ ਤਾਂ ਜ਼ਰੂਰ, ਪਰ ਇਹਦੇ ਨਾਲ ਸਮਾਜ ਦੇ ਵਿੱਚ ਕੋਈ ਚੰਗਾ ਮੈਸੇਜ ਨਹੀਂ ਜਾਂਦਾ। ਪਰ ਅਸੀਂ ਜ਼ਰੂਰ ਕਹਿੰਦੇ ਹਾਂ ਧੀਆਂ ਨੂੰ ਵੀ ਜਦੋਂ ਤੁਹਾਡੇ ਮਾਤਾ ਪਿਤਾ ਨੇ ਵੱਡੇ ਕਰਕੇ ਤੁਹਾਨੂੰ ਤੋਰਿਆ ਏ ਕਿਸੇ ਦੇ ਕੋਲ, ਤਾਂ ਜ਼ਰੂਰ ਉਹਨਾਂ ਦੀ ਪੱਗ ਦਾ ਖਿਆਲ ਰੱਖਿਆ ਕਰੋ, ਇੱਜ਼ਤ ਦਾ ਉਹਨਾਂ ਦੀ ਦਾ ਖਿਆਲ ਰੱਖਿਆ ਕਰੋ। ਵੀ ਹੁਣ ਜਿਵੇਂ ਇਸ ਧੀ ਨੇ ਗਲਤੀ ਕੀਤੀ ਹੈ, ਉਹ ਮੈਂ ਇਸ ਦਾਅਵੇ ਨਾਲ ਇਸ ਕਰਕੇ ਕਹਿ ਰਿਹਾ ਕਿਉਂਕਿ ਇਹਦੇ ਮਾਤਾ ਜੀ, ਫੁੱਫੜ ਜੀ, ਹੋਰ ਜਿਹੜੇ ਮੈਂਬਰ ਹੈ ਜਾਂ ਇੱਥੇ ਸਬ ਇੰਸਪੈਕਟਰ ਸਾਹਿਬ ਨੇ ਵੀ ਜੋ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਦੇ ਵਿੱਚ ਕਸੂਰ ਇਹਦਾ ਨਿਕਲਦਾ। ਪਰ ਮੈਂ ਜਿਹਨਾਂ ਜਿੱਥੇ ਵੀ ਇਹ ਰਹੀ ਸੀ, ਜਿਹਦੇ ਕੋਲ ਵੀ ਰਹੀ ਸੀ, ਜੇ ਉਹ ਮਰਦ ਦਾ ਬੱਚਾ ਸੀ ਤਾਂ ਜ਼ਰੂਰ ਇਹਨੂੰ ਅੱਜ ਭੇਜਦਾ ਨਾ, ਫਿਰ ਮਰਦਾਂ ਵਾਲੀ ਗੱਲ ਕਰਦਾ, ਨਾਲ ਆਉਂਦਾ ਫਿਰ ਵੀ ਭਾਈ ਹਾਂ ਮੈਂ ਰੱਖਣੀ ਹੈ। ਜੇ ਕਾਨੂੰਨ ਇੰਨੀ ਇਜਾਜ਼ਤ ਦਿੰਦਾ ਫਿਰ ਆਪ ਵੀ ਆ ਜਾਂਦਾ ਨਾਲ। ਪਰ ਤੋਰਤੀ ਇੰਟਰਵਿਊ ਵੇਖਣ ਤੋਂ ਬਾਅਦ ਵੀ ਹੁਣ ਤੂੰ ਜਾ, ਜਾ ਕੇ ਉੱਥੇ ਕਰਕੇ ਆ, ਫਿਰ ਰੱਖਦਾ ਕਿਵੇਂ ਰੱਖਦਾ ਉਹ ਵੀ ਅਜੇ ਗਰੰਟੀ ਨਹੀਂ ਹੈਗੀ। ਪਰ ਆਪਾਂ ਜ਼ਰੂਰ ਹੁਣ ਇੰਚਾਰਜ ਹੈਗੇ ਨੇ, ਚੌਂਕੀ ਇੰਚਾਰਜ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਬਿਲਕੁਲ ਹੁਣ ਅਸੀਂ ਹਰਮੇਸ਼ ਕੁਮਾਰ ਜੀ ਨੇ ਚੌਂਕੀ ਇੰਚਾਰਜ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇੱਥੇ ਕੰਪਲੇਂਟ ਵੀ ਲਿਖੀ ਹੈ ਇਹਨਾਂ ਨੇ ਅਤੇ ਪਰਿਵਾਰਾਂ ਨੂੰ ਬਿਠਾ ਕੇ ਬੜੇ ਸੁਚੱਜੇ ਢੰਗ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਵੀ ਉਸ ਧੀ ਨੂੰ ਜ਼ਿਆਦਾ ਜਿਹੜੀ ਹੈਗੀ ਹੈ ਗੱਲ ਕੀਤੀ ਹੈ, ਤਾਂ ਗੱਲਬਾਤ ਕਰਾਂਗੇ। ਹਰਮੇਸ਼ ਜੀ, ਕਿਵੇਂ ਵੇਖਦੇ ਹੋ ਜਿਹੜਾ ਇਹ ਮਾਮਲਾ ਆਇਆ ਜੀ ਤੁਹਾਡੇ ਕੋਲ, ਇਹ ਕਦੋਂ ਦੀ ਕੰਪਲੇਂਟ ਸੀਗੀ ਜੀ ਅਤੇ ਅੱਜ ਇਹ ਧੀ ਆਪਣੇ ਆਪ ਆਈ ਜੀ, ਕਿਵੇਂ?
ਇਹ ਜੀ ਪੰਦਰਾਂ ਪੰਜ ਵੀਹ ਸੌ ਚੌਵੀ ਨੂੰ ਸੁਖਵਿੰਦਰ ਕੌਰ ਨਾਂ ਦੀ ਲੜਕੀ ਹੈ ਇਹ।
ਹਾਂਜੀ
ਇਹ ਚਲੇ ਗਈ ਸੀ ਆਪਣੇ ਬੱਚੇ ਛੱਡ ਕੇ ਸਹੁਰੇ ਘਰ ਆਪਣੇ, ਅਤੇ ਇਹਦੀ ਉੱਨੀ ਪੰਜ ਨੂੰ ਡੀ ਡੀ ਆਰ ਪਾਈ ਆ ਗੁੰਮਸ਼ੁਦਗੀ ਵੀ ਗੁੰਮ ਹੋ ਗਈ ਹੈ।
ਜੀ। ਹਾਂਜੀ
ਅੱਜ ਇਹ ਖੁਦ ਆਈ ਆ ਆਪਣੇ ਮਾਤਾ ਦੇ ਨਾਲ ਅਤੇ ਚੌਕੀ ਦੇ ਵਿੱਚ। ਇਹਨਾਂ ਆਪਣੀ ਸਾਡੇ ਕੋਲ ਸਟੇਟਮੈਂਟ ਦਰਜ ਕਰਾਈ ਆ ਕਿ ਵੀ ਮੈਂ ਆਪਣੀ ਮਰਜ਼ੀ ਨਾਲ ਗਈ ਸੀਗੀ ਆਪਣੇ ਬੱਚੇ ਛੱਡ ਕੇ, ਵੀ ਮੈਂ ਵਾਪਸ ਆ ਗਈ ਹਾਂ ਆਪਣੀ ਮਾਤਾ ਦੇ ਨਾਲ, ਵੀ ਮੈਂ ਆਪਣੀ ਮਾਤਾ ਦੇ ਨਾਲ ਹੀ ਜਾਣਾ ਚਾਹੁੰਦੀ ਹਾਂ, ਵੀ ਮੈਂ ਆਪਣੇ ਸਹੁਰੇ ਘਰ ਨਹੀਂ ਜਾਣਾ ਚਾਹੁੰਦੀ।
ਜੀ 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 ਜੀ।
ਅਤੇ ਹੋਰ ਇਹਨਾਂ ਕੁਛ ਦੱਸਣ ਤੋਂ ਇਨਕਾਰ ਕਰ ਦਿੱਤਾ ਵੀ ਮੈਂ ਫਿਲਹਾਲ ਕੁਛ ਨਹੀਂ ਦੱਸਣਾ ਹੈਗਾ। ਮੈਂ ਇਹਨੂੰ ਪੁੱਛਿਆ ਵੀ ਤੁਸੀਂ ਕਿੱਥੇ ਰਹੇ ਨੇ ਇੰਨੀ ਦੇਰ? ਇਹ ਕਹਿੰਦਾ ਵੀ ਮੈਂ ਇਹਦੇ ਇਹ ਤੋਂ ਇਲਾਵਾ ਕੋ ਕੁਛ ਨਹੀਂ।
ਫਤਿਹਗੜ੍ਹ ਰਹੀ।
ਇਹ ਗਿਆ ਉਹ ਨਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਰਹੀ ਆ, ਪਰ ਇਹ ਇੰਨੀ ਦੇਰ ਦੋ ਢਾਈ ਮਹੀਨੇ ਕੋਈ ਨਾਗਰਿਕ ਕੋਈ ਵੀ ਹੋਵੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਰਹਿ ਸਕਦਾ, ਨਾ ਹੀ ਗੁਰਦੁਆਰਾ ਸਾਹਿਬ ਵਾਲੇ ਇੰਨਾ ਸਮਾਂ ਦਿੰਦੇ ਨੇ ਕਿਸੇ ਨੂੰ ਰਹਿਣ। ਅਤੇ
ਔਰ ਜਿਵੇਂ ਹੁਣ ਇਹ ਦੱਸ ਰਹੇ, ਜਿਵੇਂ ਇੱਥੇ ਜੀ ਗੁੰਮਸ਼ੁਦਗੀ ਦੀ ਰਿਪੋਰਟ ਸੀ, ਫਿਰ ਤਾਂ ਜੀ ਪ੍ਰਸ਼ਾਸਨ 'ਤੇ ਵੀ ਸਵਾਲ ਆ ਜਾਂਦੇ ਜੀ ਵੀ ਭਾਈ ਢਾਈ ਮਹੀਨਿਆਂ 'ਚ ਤਾਂ ਜਿਹੜੀ ਫਤਿਹਗੜ੍ਹ ਕੁੜੀ ਸੀ ਜਿਹੜੀ ਬਾਹਰ ਵੀ ਰੁਕਦੀ ਰਹੀ ਹੈ ਜੀ, ਉਹ ਲੱਭੇ ਨਹੀਂ ਪਾਏ ਪੁਲਿਸ ਵਾਲੇ ਜੀ।
ਦੇਖੋ, ਪ੍ਰਸ਼ਾਸਨ ਨੇ ਜਿੱਥੇ ਤੱਕ ਕੋਸ਼ਿਸ਼ ਕੀਤੀ ਆ, ਕਾਲ ਡਿਟੇਲ ਪਾ ਕੇ ਟੋਲਣ ਦੀ ਕੋਸ਼ਿਸ਼ ਕੀਤੀ ਆ। ਜਿਹੜੀਆਂ ਇਹ WhatsApp ਰਾਹੀਂ ਜਾਂ Instagram ਰਾਹੀਂ ਗੱਲਾਂ ਕਰਦੇ ਨੇ ਜਾਂ ਗੱਲਬਾਤ ਕਰਦਾ ਕੋਈ ਬੰਦਾ, ਉਹਦਾ ਇਹ ਸਿਸਟਮ ਦੇ ਨਾਲ ਥੋੜ੍ਹਾ ਜਿਹਾ ਦਿੱਕਤ ਆਉਂਦੀ ਆ, ਪਤਾ ਨਹੀਂ ਲੱਗਦਾ ਵੀ ਇਹ ਬੰਦੇ ਦੀ ਲੋਕੇਸ਼ਨ ਕਿੱਥੇ ਹੈ। ਉਹਦੇ ਕਰਕੇ ਜਦੋਂ ਇਹ ਮੇਰੇ ਤੋਂ ਪਹਿਲਾਂ ਦੇ ਜਿਹੜੇ ਇੱਥੇ ਇੰਚਾਰਜ ਲੱਗੇ ਵੇ ਸੀ, ਉਹਨਾਂ ਨੇ ਬਹੁਤ ਜੱਦੋ ਜਹਿਦ ਕੀਤੀ ਇਹਨੂੰ ਤਲਾਸ਼ ਕਰਨੇ ਦੀ, ਪਰ ਇਹ ਇਹਨਾਂ ਕਾਰਨਾਂ ਕਰਕੇ ਇਹਦੀ ਕੋਈ ਲੋਕੇਸ਼ਨ ਨਹੀਂ ਆਈ, ਨਾ ਇਹਦੀ ਨੰਬਰ ਦੀ ਕੋਈ ਲੋਕੇਸ਼ਨ ਦਾ ਪਤਾ ਲੱਗਿਆ ਵੀ ਕਿੱਥੇ ਗਈ ਹੈ। ਇਸ ਕਰਕੇ ਇਹਦਾ ਨਹੀਂ ਪਤਾ ਚੱਲ ਸਕਿਆ, ਪਰ ਇਹ ਅੱਜ ਖੁਦ ਆ ਗਈ ਹੈ ਅਤੇ ਇਹਨੇ ਖੁਦ ਆ ਕੇ ਸਟੇਟਮੈਂਟ ਸਾਡੇ ਕੋਲ ਦਰਜ ਕਰਾਈ ਹੈ ਬਈ ਮੈਂ ਗੁਰਦੁਆਰਾ ਸਾਹਿਬ ਵਿੱਚ ਰਹੀ ਹੈ, ਵੀ ਮੈਂ ਆਪਣੀ ਮਾਤਾ ਦੇ ਨਾਲ ਹੁਣ ਤੁਹਾਡੇ ਕੋਲ ਆਈ ਹਾਂ ਅਤੇ ਮੈਂ ਆਪਣੀ ਮਾਤਾ ਦੇ ਨਾਲ ਹੀ ਵਾਪਸ ਜਾ ਰਹੀ ਹਾਂ।
ਅਤੇ ਤੁਸੀਂ ਵੀ ਇੱਕ ਸਰ ਬਹੁਤ ਦੇਰ ਤੋਂ ਇਹੋ ਜਿਹੇ ਫੈਸਲੇ ਕਰਵਾਉਂਦੇ ਹੋਣੇ ਆ ਜਾਂ ਤੁਹਾਨੂੰ ਵੀ ਪਤਾ ਲੱਗ ਜਾਂਦਾ, ਜਿਵੇਂ ਹੁਣ ਕੁੜੀ ਦੀ ਮਾਤਾ ਵੀ ਕਹਿੰਦੇ ਵੀ ਭਾਈ ਸਾਡੀ ਕੁੜੀ ਨੇ ਗਲਤ ਸਟੈਪ ਚੁੱਕਿਆ, ਫੁੱਫੜ ਵੀ ਇਹ ਕਹਿ ਰਿਹਾ ਵੀ ਭਾਈ ਉਹ ਮੁੰਡਾ ਪਰਿਵਾਰ ਸਾਊ ਹੈ, ਉਹਨੇ ਗਲਤ ਸਟੈਪ ਚੁੱਕਿਆ, ਤਾਂ ਤੁਸੀਂ ਵੀ ਇੱਕ ਵਧੀਆ ਮਤਲਬ ਕਿ ਸਮਾਜ ਦੇ ਨੁਮਾਇੰਦੇ ਹੋ ਕੇ ਉਹਨਾਂ ਨੂੰ ਸਮਝਾਉਣ ਦਾ ਜਿਹੜਾ ਯਤਨ ਕੀਤਾ, ਤੁਹਾਨੂੰ ਕੀ ਲੱਗਦਾ ਸਰ ਇਹਦੇ 'ਚ?
ਦੇਖੋ, ਅਸੀਂ ਤਾਂ ਸਮਾਜਿਕ ਤੌਰ 'ਤੇ ਕਿਸੇ ਵੀ ਨਾਗਰਿਕ ਨੂੰ ਸਮਝਾ ਹੀ ਸਕਦੇ ਹਾਂ, ਪਰ ਲੜਕੀ ਹੈ, ਲੜਕੀ ਦੇ ਮਾਮਲੇ ਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਵੀ ਇਹ ਗੱਲ ਦਾ ਧਿਆਨ ਰੱਖਣਾ ਵੀ ਜ਼ਿਆਦਾ ਅਸੀਂ ਮਤਲਬ ਕਿਸੇ ਲੜਕੀ ਨੂੰ ਪ੍ਰੈਸ ਵੀ ਨਹੀਂ ਕਰ ਸਕਦੇ, ਅਤੇ ਜਿੰਨੇ ਕੁ ਜੋਗੇ, ਜਿੰਨੀ ਕੁ ਅਸੀਂ ਗੱਲਬਾਤ ਕਰਨੀ ਚਾਹੁੰਦੇ ਸੀ ਜਾਂ ਜਿੰਨੇ ਕੁ ਤੱਕ ਅਸੀਂ ਸਮਝਾਉਣਾ ਚਾਹੁੰਦੇ ਸਮਝਾਇਆ ਹੈ, ਪਰ ਫਿਲਹਾਲ ਉਹਦੀ ਕੋਈ ਗੱਲ ਸਮਝ ਨਹੀਂ ਆਈ ਹੈਗੀ ਹੈ, ਅਤੇ ਇਸ ਕਰਕੇ ਉਹਨੇ ਕੋਈ ਨਵਾਂ ਫੈਸਲਾ ਕੋਈ ਨਹੀਂ ਲਿਆ ਹਾਲੇ। ਉਹਨੇ ਆਪਣਾ ਉਹੀ ਫੈਸਲਾ ਰੱਖਿਆ ਵੀ ਮੈਂ ਮਾਤਾ ਨਾਲ ਆਈ ਹੈ ਅਤੇ ਮਾਤਾ ਨਾਲ ਹੀ ਜਾਣਾ ਚਾਹੁੰਦੀ ਹਾਂ, ਮੈਂ ਹਜੇ ਆਪਣੇ ਸਹੁਰੇ ਪਰਿਵਾਰ 'ਚ ਨਹੀਂ ਜਾਣਾ ਚਾਹੁੰਦੀ। ਇਸ ਕਰਕੇ ਉਹਦੀ ਸਹਿਮਤੀ ਮੁਤਾਬਕ ਉਹਨੂੰ ਉਹਦੀ ਮਾਤਾ ਨਾਲ ਭੇਜ ਦਿੱਤਾ ਅਸੀਂ। ਅਗਰ ਦੁਬਾਰਾ ਕੋਈ ਗੱਲਬਾਤ ਸਾਡੇ ਕੋਲ ਆਉਂਦੀ ਹੈ, ਜੇ ਉਹ ਜਾਣਾ ਚਾਹੁੰਦੀ ਹੈ ਆਪਣੇ ਸਹੁਰੇ ਪਰਿਵਾਰ ਕੋਲ, ਤਾਂ ਕੋਸ਼ਿਸ਼ ਕਰਾਂਗੇ ਵੀ ਚਲੇ ਜਾਵੇ ਆਪਣੇ ਘਰ, ਅਤੇ ਅਸੀਂ ਬਹੁਤਾ ਦਖਲ ਵੀ ਨਹੀਂ ਦੇਵਾਂਗੇ ਉਹਦੀ ਲਾਈਫ ਵਿੱਚ।
ਠੀਕ ਹੈ। ਤਾਂ ਬਿਲਕੁਲ, ਸੋ ਹਰਮੇਸ਼ ਕੁਮਾਰ ਜੀ ਨੇ ਜਾਂ ਜਿਨ੍ਹਾਂ ਦੇ ਸਾਹਮਣੇ ਇਹ ਸਾਰੀ ਅ, ਗੱਲਬਾਤ ਹੁੰਦੀ ਹੈ ਔਰ ਕੰਪਲੇਂਟ ਦਰਜ ਕਰਵਾਈ ਜਾਂਦੀ ਹੈ ਔਰ ਉਹਨਾਂ ਨੇ ਗੱਲਬਾਤ ਕੀਤੀ, ਪਰ ਜ਼ਰੂਰ ਇੱਕ ਵਾਰ ਅ, ਕਹਿੰਦੇ ਆ ਵੀ ਉਸ ਉਹ ਬੱਚਿਆਂ ਦੀ ਲਾਈਫ ਬਾਜੇ ਤਾਂ ਇਸ ਧੀ ਨੂੰ ਵੀ ਜ਼ਰੂਰ ਸਮਝਣਾ ਚਾਹੀਦਾ, ਕਿਉਂਕਿ ਉਹ ਪਰਿਵਾਰ ਕਹਿੰਦਾ ਵੀ ਸਾਡੇ ਕੋਲ ਕੁੜੀ ਆ ਜਾਵੇ, ਜੇ ਆਉ- ਆਪਣਾ ਪਛਤਾਵਾ ਕਰਕੇ ਆਉਂਦੀ ਹੈ। ਤਾਂ ਹੁਣ ਵੇਖਣਾ ਹੋਊਗਾ ਵੀ ਕੀ ਦੁਬਾਰਾ ਜੇ ਇੱਥੇ ਬੈਠਦੇ ਆ ਤਾਂ ਇਹ ਜਿਹੜੀ ਹੈਗੀ ਹੈ ਸਹਿਮਤੀ ਬਣ ਪਾਉਂਦੀ ਹੈ ਜਾਂ ਫਿਰ ਨਹੀਂ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, punjabi lok channel.